ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਅੱਜ ਲੰਗਰ ਲਾਏ ਨੇ ਜੀ।
ਜੈ ਸ਼੍ਰੀ ਸ਼ਾਮ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਲੰਗਰ ਲਾਇਆ ਸੀਗਾ, ਖਾਟੂ ਸ਼ਾਮ ਜੀ ਦਾ ਜਨਮ ਦਿਨ ਸੀਗਾ ਜੀ, ਤਾਂ ਕਰਕੇ ਲੰਗਰ ਲਾਇਆ ਸੀਗਾ। ਲੰਗਰ ਫਿਰ ਪੂਜਾ ਪਾਠ ਵੀ ਕਰਿਆ ਹੈਗਾ ਤੇ ਪੂਜਾ ਪਾਠ ਕਰਕੇ ਭੋਗ ਲਵਾ ਕੇ ਬਾਬਾ ਜੀ ਦਾ ਫਿਰ ਲੰਗਰ ਸਾਰਿਆਂ ਨੂੰ ਵਰਤਾਇਆ। ਅਸੀਂ ਜਦੋਂ ਸਵੇਰੇ ਪੂਜਾ ਅਰਚਨਾ ਕਰੀਏ, ਉਦੋਂ ਅਸੀਂ ਇਹੀ ਅਰਦਾਸ ਕਰੀਏ, ਸਾਡੇ ਭਾਈਚਾਰੇ ਏਕਤਾ ਬਣੀ ਰਹੇ, ਠੀਕ ਹੈ। ਬਾਬਾ ਸਾਡੀ ਕਿਰਪਾ ਕਰਨ, ਅਸੀਂ ਆਈਏ ਜਾਈਏ ਪ੍ਰੋਗਰਾਮ ਤੇ ਆਈਏ ਜਾਈਏ, ਬਾਬਾ ਜੀ ਸਾਡੀ ਕਿਰਪਾ ਕਰਨ, ਲੋਕਾਂ ਦਾ ਵੀ ਭਲਾ ਕਰਨ।
ਧੰਨਵਾਦ। ਕਹਿਣਾ ਚਾਹੁੰਦੇ ਹੋ ਜੀ ਲੰਗਰਾਂ ਦੇ ਬਾਰੇ ਚ?
ਜੈ ਸ਼੍ਰੀ ਸ਼ਾਮ ਸਾਰਿਆਂ ਨੂੰ ਜੀ। ਅੱਜ ਖਾਟੂ ਸ਼ਾਮ ਜੀ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਸਾਰਿਆਂ ਨੇ ਮਿਲ ਕੇ ਲੰਗਰ ਲਾਇਆ ਹੈਗਾ ਜੀ ਤੇ ਇਹ ਲੰਗਰ ਅਸੀਂ ਚਾਰ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ ਤੇ ਤੁਸੀਂ ਦੇਖੋਗੇ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਖਾਟੂ ਸ਼ਾਮ ਜੀ ਦਾ ਲੰਗਰ ਲਾਇਆ ਜਾ ਰਿਹਾ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ। ਤੇ ਖਾਟੂ ਜੀ ਸਾਡੇ ਸਾਰਿਆਂ ਤੇ ਕਿਰਪਾ ਬਣਾਏ ਰੱਖਣ ਤੇ ਸਾਰੇ ਪੰਜਾਬ ਨੂੰ ਖੁਸ਼ੀਆਂ 'ਚ ਰੱਖਣ, ਇਹ ਅਸੀਂ ਸਭ ਅਰਦਾਸ ਕਰਦੇ ਹਾਂ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਮੈਸੇਜ ਜ਼ਰੂਰ ਦੇਵਾਂਗੇ ਜੀ ਤੁਹਾਨੂੰ। ਜਿਵੇਂ ਆਪਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਭਾਈਆਂ ਨੂੰ, ਆਪਣੇ ਪੰਜਾਬੀਆਂ ਨੂੰ, ਹਿੰਦੂਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਸ 'ਚ ਰਲ ਮਿਲ ਕੇ ਰਹਿਣਾ ਚਾਹੀਦਾ ਤੇ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਤੇ ਆਪਾਂ ਨੂੰ ਜਿਹੜੇ ਅੱਜ ਕੱਲ੍ਹ ਨਸ਼ਿਆਂ ਦੇ ਉਹ ਚੱਲ ਰਹੇ ਨੇ, ਉਹਨਾਂ ਨੂੰ ਰੋਕਣਾ ਚਾਹੀਦਾ ਤਾਂ ਕਿ ਆਪਣਾ ਪੰਜਾਬ ਬਚਿਆ ਰਹੇ ਤੇ ਸਾਰਾ ਆਪਣੇ ਭਾਈਚਾਰਾ ਇਕੱਠੇ ਹੋ ਕੇ ਰਹਿਣਾ ਚਾਹੀਦਾ ਵਾ।
ਜਿਹੜੀ ਸਾਰਿਆਂ ਨੂੰ ਆਪਣਾ ਵੱਧ ਤੋਂ ਵੱਧ ਫਰਜ਼ ਜਿਹੜਾ ਅਦਾ ਇੱਕ ਵਧੀਆ ਨਾਗਰਿਕ ਵਜੋਂ ਕਰਨਾ ਚਾਹੀਦਾ।
ਹਾਂਜੀ, ਸਾਰਿਆਂ ਨੂੰ ਇਨਸਾਨੀਅਤ ਦਿਖਾਣੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਵੱਧ ਤੋਂ ਵੱਧ ਦੂਰ ਰਹਿਣਾ ਚਾਹੀਦਾ।
ਅ, ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ, ਧੰਨਵਾਦ।